ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਨੇ, ਤਾਜ਼ੀਆਂ ਸੂਈਆਂ ਵੱਡੀਆਂ ਵੈੜਾਂ ਆ ਗਈਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ।
ਵੀਰ ਜੀ।
ਹੋਰ ਸੁਣਾਓ, ਕੀ ਹਾਲ ਚਾਲ?
ਵਾਹ, ਵਾਹਿਗੁਰੂ ਦੀ ਕਿਰਪਾ, ਸਤਿਗੁਰੂ ਦੀ ਮਿਹਰ ਆ।
ਚਲੋ ਵਾਹਿਗੁਰੂ ਜੀ।
Kuljinder Dairy Farm ਵੇਖਣ ਵਾਲੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹਾਂਜੀ ਹਾਂਜੀ।
ਹਾਂਜੀ ਵੀਰੇ, ਆਪਣਾ ਨਾਮ ਦੱਸ ਦਿਓ।
ਨਾਂ ਸੁਵਿੰਦਰ ਸਿੰਘ ਜੀ, ਪਿੰਡ ਠੱਠਾ, ਜ਼ਿਲ੍ਹਾ ਗੁਰਦਾਸਪੁਰ, ਨੇੜੇ ਫਤਿਹਗੜ੍ਹ ਚੂੜੀਆਂ, ਭੱਲ ਵਾਲੀ ਨੇੜੇ, ਬਸ
ਹਾਂਜੀ ਹਾਂਜੀ,
ਮਜੀ
ਠੀਕ
ਮਜੀਠਾ ਰੋਡ।
ਮਜੀਠਾ ਰੋਡ।
ਠੀਕ ਹੈ ਜੀ। ਫੋਨ ਨੰਬਰ ਦੱਸ ਦਿਓ ਵੀਰ ਜੀ।
ਨੱਬੇ ਪੰਜ ਸੱਠ ਪੰਤਾਲੀ ਇੱਕ ਪਚਵੰਜਾ ਜੀ।
ਹਾਂਜੀ, ਠੀਕ ਹੈ ਜੀ। ਤੇ ਆਪਣੇ ਕੋਲ ਆ ਗਈਆਂ ਵੱਡੀਆਂ ਵਹਿੜਾਂ ਆ ਗਈਆਂ ਫਿਰ ਅੱਜ ਵੀਰ?
ਆਹੀ ਵੱਡੀਆਂ ਵੈੜਾਂ ਜੀ।
ਵੱਡੀਆਂ ਜੇ ਤਿੰਨ ਆ ਵੱਡੀਆਂ, ਕਹਿੰਦੀ ਤਾਂ ਕਹਿੰਦੀ ਘੋਂਦੀ ਹੈ ਜੀ।
ਠੀਕ ਹੈ ਜੀ, ਚੰਗੀਆਂ ਟੌਪ ਕਲਾਸ।
ਹਾਂਜੀ ਹਾਂਜੀ।
ਹਾਂ ਜੀ, ਵੱਡੀਆਂ ਕਹਿੰਦੀਆਂ ਘੋਂਦੀਆਂ ਜੀ। ਦੂਜਾ ਦੂਜਾ ਸੂਆ ਜੇ, ਦੋ ਸੂਈਆਂ ਜੇ, ਇੱਕ ਅੱਜ ਨੌ ਵਜੇ ਸੂਈ ਏ, ਇੱਕ ਬਾਰਾਂ ਤੇਰਾਂ ਦਿਨਾਂ ਦੀ ਆ ਸੂਈ ਏ, ਉਹ ਐਸੇ ਹਫਤੇ ਦੀ ਸੂੰਦੀ ਜੇ,
ਬਿਲਕੁਲ ਜੀ। ਹਾਂਜੀ, ਬਿਲਕੁਲ ਜੀ,
ਉਹ ਹਫ਼ਤਾ ਲੈਂਦੀ ਆ, ਹਫ਼ਤੇ ਲੈਂਦੀ।
ਬਿਲਕੁਲ ਜੀ,
ਛੇ ਦਿਨਾਂ ਦੇ ਪਰਲੀ ਡੱਬੀ ਜੀ।
ਬਿਲਕੁਲ। ਚੰਗੇ ਨਾਗ ਲੈ ਕੇ ਆਉਂਦੇ ਹੋ ਭਾਈ ਤੁਸੀਂ, ਪੁਰਾਣੇ
ਹਾਂ
ਹਾਂਜੀ ਹਾਂਜੀ
ਸਮੇਂ ਤੋਂ ਕੰਮ ਹੈ ਤੁਹਾਡਾ, ਚੰਗੇ
ਹਾਂ ਹਾਂਜੀ ਹਾਂਜੀ,
ਹਾਂਜੀ ਹਾਂਜੀ
ਚੰਗੇ ਪਸ਼ੂ ਲਿਆਉਂਦੇ ਹੋ ਜਿਹੜੇ ਜਲਦੀ ਜਲਦੀ ਵਿਕ ਜਾਂਦੇ ਆ, ਹਨਾ ਜੀ?
ਬਾਬੇ ਨਾਨਕ ਦੀ ਕਿਰਪਾ ਜੀ, ਬਸ ਵਾਹਿਗੁਰੂ ਦੀ ਕਿਰਪਾ ਜੀ, ਰੱਬ ਦੀ ਕਿਰਪਾ ਜੀ।
ਬਿਲਕੁਲ ਜੀ, ਵਾਹਿਗੁਰੂ ਜੀ ਕਿਰਪਾ ਚਾਹੀਦੀ। ਹਾਂਜੀ, ਬਿਲਕੁਲ ਬਿਲਕੁਲ। ਤੇ ਕਰੀਏ ਸ਼ੁਰੂ ਵੀਰ ਜੀ?
ਹਾਂਜੀ ਹਾਂਜੀ।
ਇਹ ਕਿੱਥੋਂ ਕਰੀਏ? ਇਹ ਤੋਂ ਕਰ ਲਈਏ।
ਜਿੱਥੋਂ ਮਰਜ਼ੀ ਕਰ ਲਓ ਜੀ।
ਬਿਲਕੁਲ ਜੀ, ਹਾਂਜੀ। ਇਹਦੇ ਬਾਰੇ ਦੱਸ ਦਿਓ ਵੀਰ ਜੀ।
ਇਹ ਅੱਜ ਹੀ ਨੌ ਵਜੇ ਸੂਈ ਆ ਜੀ।
ਅੱਜ ਸਵੇਰੇ ਸੂਈ ਹੈ।
ਹਾਂਜੀ ਹਾਂਜੀ।
ਹਾਂ, ਸਵੇਰੇ ਸੂਈ ਨੌ ਵਜੇ।
ਠੀਕ ਹੈ ਜੀ,
ਬੜੀ ਚੰਗੀ ਆ, ਬਣੀ ਬੁਣੀ ਬੜੀ ਆ, ਇਹਦੇ ਪਿੱਛੇ ਰਿਕਾਰਡ ਬੜਾ ਚੰਗਾ ਸੀ ਇਹਦਾ।
ਠੀਕ ਹੈ ਜੀ, ਠੀਕ।
ਹਾਂ, ਬਹੁਤ ਵਧੀਆ ਰਿਕਾਰਡ ਹੀ ਇਹ।
ਚੰਗਾ ਰਿਕਾਰਡ ਦੱਸ ਦੇ ਪਿਛਲੇ ਸੂਏ ਦਾ ਜੀ।
ਖਾਣ ਬਹੁਤ ਚੰਗਾ ਜੀ।
ਹਾਂ, ਤੇਈ ਚੌਵੀ ਕਿਲੋ ਦਾ ਰਿਕਾਰਡ ਹੈ, ਚੌਵੀ ਕਿਲੋ ਦਾ ਰਿਕਾਰਡ।
ਤੇਈ ਚੌਵੀ ਕਿਲੋ ਦਾ ਹੈਗਾ।
ਗੁਰਮੁਖ ਬੰਦਾ ਸੀ, ਆਂਦਾ ਤੇਈ ਚੌਵੀ ਕਿਲੋ ਦੁੱਧ ਪਹਿਲਾਂ ਨੇ ਕੱਢਿਆ।
ਠੀਕ ਹੈ,
ਐਤਕਾ ਦੂਆ ਸੂਆ ਤਕਰੀਬਨ ਐਤਕਾ ਮੇਰਾ ਖਿਆਲ ਆ ਵੀ ਜੇ ਹੁੰਦੀ ਠੰਡ ਤੇ ਫੇਰਦੇ ਨੇ ਅਠਾਈਆਂ ਤੀਹਾਂ ਨੂੰ ਹੱਥ ਮਾਰ ਦੇਣਾ ਸੀ, ਗਰਮੀ ਏ।
ਠੀਕ ਹੈ, ਠੀਕ ਹੈ ਜੀ, ਬਿਲਕੁਲ ਜੀ।
ਚਲੋ ਤੇਈ ਚੌਵੀ ਕੱਢਦੇ ਬੜਾ। ਹਾਂਜੀ ਹਾਂਜੀ ਹਾਂਜੀ।
ਤੇ ਖੋਲੋ ਵੀਰ ਜੀ। ਵੇਖੋ ਵੀਰ ਜੀ, ਵੱਡੇ ਪੱਲੇ 'ਚ ਵੈੜ ਆ ਗਈ ਆ, ਚੰਗੇ ਰਿਕਾਰਡ ਵਾਲੀ ਵੀਰ ਹੋਣੀ ਦੱਸਦੇ ਆ। ਬਾਕੀ ਥਣ ਦੀ ਕੁਆਲਿਟੀ ਚੈੱਕ ਕਰੋ ਵੀਰੇ। ਬੱਚਾ ਕੀ ਆ ਗਿਆ ਜੀ?
ਬੱਚਾ ਆ ਗਿਆ।
ਬੱਚਾ ਹੈ।
ਵੱਛਾ ਪਾਇਆ ਨੇ, ਹਨਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਵੇਖੋ ਵੀਰ ਜੀ, ਵੱਡੇ ਪੱਲੇ 'ਚ ਵੈੜ ਆ, ਕੱਦ ਕਾਠ ਵਾਲੀ ਆ, ਲੇਵੇ ਦੇ ਵੀ ਕੀ ਕਹਿਣੇ ਆ, ਚੈੱਕ ਕਰੋ ਵੀਰੇ। ਥਣ ਥੁਣ ਲੱਗਿਆ ਚਵਾਈ ਵਾਲਾ ਇੱਕ ਨੰਬਰ। ਤੋਰ ਦਿਓ, ਲੰਮੀ ਤੋਰ ਦਿਓ। ਬਾਕੀ ਚਲੋ ਸੂਚ ਆਈ ਹਨਾ ਜੀ, ਲੱਪੇ ਲੁੱਪੇ ਚ ਆਈ ਆ।
ਹਾਂ, ਤੂੰ ਚਾਹੀ ਲੱਪੇ ਜਾਈ ਹੈ।
ਬਿਲਕੁਲ ਜੀ, ਕੋਈ ਗਰਮੀ ਆ ਹਨਾ ਜੀ।
ਹਾਂ
ਚੰਗੀ ਵੈੜ ਆ, ਵੱਡੇ ਪੱਲੇ 'ਚ ਆ ਜੀ, ਕੱਦ ਕਾਠ ਵਾਲੀ ਆ, ਲੰਮੀ ਬੇਲ ਆ ਗਈ ਵੀਰੋ।
ਹਾਂਜੀ ਹਾਂਜੀ,
ਚੰਗੀ ਵੈੜ ਆ, ਚੰਗੇ ਰਿਕਾਰਡ ਵਾਲੀ ਦੱਸਦੇ ਆ ਭਾਜੀ ਹੁਣੀ, ਚੰਗੀ ਵੈੜ ਆ ਜੀ। ਲੈ ਜੀ, ਬਿਲਕੁਲ ਜੀ।
ਖਾਣ ਵੇਖੋ ਜੀ, ਖਾਣ ਵੇਖੋ।
ਕੀ ਕਹਿਣੇ ਆ, ਵੇਖੋ ਚੈੱਕ ਕਰੋ ਵੀਰੇ। ਜਾਂਦ ਜਾਂਦ ਜਾਂਦ।
ਬੱਚੇ ਦਾ ਕਰਦੀ।
ਹਾਂਜੀ ਹਾਂ, ਬੱਚੇ ਦਾ ਤੇ ਕਰਦੀ।
ਠੰਡੀ ਧੀਰੀ ਹੈ ਜੀ, ਵੇਖੋ
ਵੇਖੋ ਵੀਰੇ, ਉਹ ਥਣ ਚੈੱਕ ਕਰੋ, ਚਵਾਈ ਵਾਲਾ ਲੱਗਿਆ, ਨਾੜਾ ਨੂੜਾ ਕੈਮ ਪੂਰੀਆਂ, ਦੁੱਧ ਵਾਲੀਆਂ ਨਿਸ਼ਾਨੀਆਂ ਪੂਰੀਆਂ ਵੀਰੇ, ਚੰਗੇ ਰਿਕਾਰਡ ਵਾਲੀ ਵੈੜ ਆ।
ਥਣ ਵੇਖੋ ਕਿੱਡਾ ਥਣ ਵਧੀਆ ਪੂਰਾ ਜੀ, ਐ ਵੇਖੋ ਪੂਰਾ ਪੂਰੀਆਂ ਨਿਸ਼ਾਨੀਆਂ ਫਿਰ।
ਆ ਬੱਚਾ ਆ ਗਿਆ ਜੀ, ਵੱਛਾ ਆ ਗਿਆ ਜੀ ਨਾ।
ਹਾਂਜੀ,
ਬੱਚਾ ਆ ਗਿਆ, ਬੱਚਾ ਜੀ।
ਠੀਕ ਹੈ ਜੀ, ਠੀਕ ਹੈ ਜੀ,
ਸਿੱਧੀ ਹੱਡੀ ਇਹ, ਸਿੱਧੇ ਆਰਡਰ ਜਿਹੜੇ ਦੁੱਧ ਦੇ ਬਹਾਨੇ ਜਾਂਦੇ ਆ। ਹਾਂਜੀ
ਬਿਲਕੁਲ ਜੀ। ਥਣ ਵੀਰੇ ਉਹ ਗਿੱਠ ਗਿੱਠ ਤੇ ਲੱਗਿਆ ਜੀ, ਚੰਗੀ ਵੈੜ ਆ ਜੀ, ਵੱਡੇ ਪੱਲੇ 'ਚ ਆ ਗਈ ਆ, ਚੰਗੇ ਰਿਕਾਰਡ ਵਾਲੀ ਆ ਜੀ। ਠੀਕ ਹੈ ਜੀ। ਹਾਂਜੀ ਵੀਰ ਜੀ, ਕੀ ਮੁੱਲ ਕਰ ਲੈਣਾ?
ਵੀਰ ਜੀ ਮੁੱਲ ਤੇ ਪੈਸੇ ਅੱਸੀ ਕਰ ਲਈਏ, ਪਝੱਤਰ ਕਰ ਲਈਏ ਹਨਾ, ਇਹ ਅਠਾਹਠ ਹਜ਼ਾਰ ਦੀ ਦੇ ਦਾਂਗੇ ਜੀ।
ਹਾਂਜੀ, ਅਠਾਹਠ ਹਜ਼ਾਰ ਦੀ
ਹਾਂਜੀ ਹਾਂਜੀ ਹਾਂਜੀ
ਵੱਡੇ ਪੱਲੇ, ਚਲੋ ਜਾਇਜ਼ ਆ ਮੁੱਲ ਵੀਰੇ, ਜਾਣਦੇ ਜ਼ਿਆਦਾ ਨਹੀਂ, ਪੈਂਹਠ ਦੀ ਜਾਣਦੇ ਕੋਈ ਨਾ।
ਹਾਂਜੀ ਠੀਕ ਹੈ ਜੀ।
ਤੇ ਹੋਰ ਕਰਨਾ ਮਾਂ ਤਾਂ
ਚਲੋ ਤਰੇਹਠ ਹਜ਼ਾਰ ਦੀ ਜਾਣ ਦੀ ਜੀ।
ਤਿੰਨ ਹੀ ਜਾਣ ਦੋ, ਬਾਹਠ ਪੂਰੇ ਦੀ ਹਾਂ ਨਾ ਹੀ।
ਚਲੋ ਬਾਹਠ ਦੀ ਦੇ ਦਈਏ।
ਠੀਕ ਹੈ ਜੀ, ਬਿਲਕੁਲ।
ਠੀਕ ਹੈ ਜੀ।
ਵੇਖੋ ਵੀਰਿਓ, ਮੁੱਲ ਵੀਰ ਦਾ ਜਾਇਜ਼ ਆ। ਬਾਕੀ ਵੀਰਾਂ ਨੂੰ ਬੇਨਤੀ ਆ ਵੀਰ ਜੀ, ਫੋਨ ਜ਼ਰੂਰ ਲਾਓ। ਬਾਕੀ ਵੀਰ ਮਾਨਤਾਨ ਹੋ ਜੂ ਹਨਾ ਵੀਰ ਜੀ?
ਹਾਂਜੀ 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 ਹਾਂਜੀ।
ਬਿਲਕੁਲ ਜੀ, ਮਾਨਤਾਨ ਵੀਰ ਕਹਿੰਦਾ ਹੋ ਜੂ, ਤੁਸੀਂ ਫੋਨ ਜ਼ਰੂਰ ਲਾਇਓ। ਬਿਲਕੁਲ ਰੇਟ ਜਾਇਜ਼ ਆ ਵੀਰ ਦਾ, ਵੱਡੇ ਪੱਲੇ 'ਚ ਵੈੜ ਆ ਗਈ ਆ। ਹਾਂਜੀ ਵੀਰ ਜੀ, ਇਹ ਦੂਜੇ ਨੰਬਰ ਤੇ ਆ ਗਈ, ਇਹਦੇ ਬਾਰੇ ਦੱਸਿਓ।
ਇਹ ਵੀਰ ਜੀ ਦੂਜਾ ਸੂਆ ਜੇ, ਇਹਨੂੰ ਸੂਈ ਨੂੰ ਬਾਰਾਂ ਤੇਰਾਂ ਦਿਨ ਹੋ ਗਏ ਜੇ।
ਦੂਜਾ ਸੂਆ।
ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਥਣ ਕੁਆਲਿਟੀ ਵੇਖੋ ਜੀ।
ਬਿਲਕੁਲ ਜੀ। ਵੇਖੋ ਵੀਰੇ, ਨੌ ਗਲਾ ਥਣ ਲੱਗਿਆ।
ਹਾਂਜੀ ਹਾਂਜੀ।
ਕਿੰਨਾ ਦੁੱਧ ਵੀਰੇ ਤਿਆਰ ਆ?
ਇਹ ਥੱਲੇ ਵੀਰ ਜੀ ਦੁੱਧ ਅਠਾਰਾਂ ਕਿਲੋ, ਆਪਾਂ ਸੋਲਾਂ ਕਿਲੋ ਦਵਾਂਗੇ ਚੋ ਕੇ, ਦੋ ਟਾਈਮ ਚਵਾਈ ਕਰਾਂਗੇ।
ਸੋਲਾਂ ਕਿਲੋ। ਠੀਕ ਆ, ਠੀਕ ਹੈ ਜੀ।
ਸੋਲਾਂ ਕਿਲੋ ਜੀ ਦੁੱਧ ਹੈ ਜੀ। ਦੂਜਾ ਬੱਚਾ ਆ
ਬੱਚਾ ਆ ਗਿਆ ਜੀ?
ਹਾਂਜੀ, ਆ ਬੱਚਾ
ਗਿਆ ਜੀ ਮਗਰ,
ਅੱਛਾ, ਬੱਚਾ ਆ ਗਿਆ ਜੀ।
ਬੱਚੇ ਦੇ ਜੀ
ਬੱਚਾ ਆ ਗਿਆ।
ਖੋਲੋ ਵੀਰ ਜੀ।
ਬਰੀਡ ਇਹ ਵੀ ਬਹੁਤ ਹੈ ਜੀ, ਟੌਪ ਦੀ ਬਰੀਡ ਹੈ।
ਬਹੁਤ ਜ਼ਿਆਦਾ ਬਰੀਡ ਹੈ ਜੀ।
ਠੀਕ ਹੈ, ਵੇਖੋ ਵੀਰੇ, ਇਹ ਵੀ ਕੱਦ ਕਾਠ ਫੁੱਲ ਆ।
ਚਮਕ ਵਾਲੀ ਬੱਚੀ ਹੈ।
ਬਿਲਕੁਲ ਜੀ। ਲੇਵਾ ਲੂਆ ਵੀਰੇ ਚੈੱਕ ਕਰ ਲਓ, ਚੰਗਾ ਰਿਕਾਰਡ ਵੀਰ ਦੱਸਦਾ, ਦੁੱਧ ਵੀ ਚੰਗਾ ਆ ਜੀ।
ਦੋ ਟਾਈਮ ਆਣ ਕੇ ਤਸੱਲੀ ਕਰੋ ਜੀ ਪਹਿਲਾਂ ਤੇ ਦੁੱਧ ਦੀ ਕੀ ਕਰਦੀ ਕੀ ਇਹ।
ਠੀਕ ਹੈ ਜੀ, ਬਿਲਕੁਲ ਬਿਲਕੁਲ ਜੀ।
ਵੱਡੀ ਵੈੜ ਹੈ ਜੀ, ਥਣ ਭਾਂਡੇ ਵਾਲੀ ਹੈ, ਚੰਗਾ ਥਣ ਲੱਗਾ ਜੀ।
ਲੈ ਜੀ,
ਸਿਆਲ ਹੁੰਦਾ ਤੀਹ ਕਿਲੋ ਦੁੱਧ ਕਰਨਾ ਸੀ।
ਸਿਆਲ ਦਾ ਤੀਹ ਕਿਲੋ ਦੁੱਧ ਮਾਰਨਾ ਜੀ ਇਹਨੇ, ਤੀਹ ਕਿਲੋ ਮਾਰ ਦੇਣਾ ਸੀ ਇਹਨੇ।
ਬਿਲਕੁਲ ਜੀ। ਵੇਖੋ ਵੀਰੋ, ਜਾਤ ਨਸਲ ਵਾਲੀ ਆ, ਥਣ ਥੁਣ ਤੇ ਕੀ ਕਹਿਣੇ ਲੱਗੇ ਆ, ਚਵਾਈ ਇੱਕ ਨੰਬਰ ਲੱਗੀ ਜੀ। ਬਿਲਕੁਲ। ਲੈ ਜੀ, ਲੈ
ਬਾਕੀ ਠੰਡੀ ਆ, ਇਦਾਂ ਹੀ ਬਹਿ ਜਾਓ, ਬੱਚੇ ਤੋਂ ਬਗੈਰ ਹੀ ਬਹਿ ਜਾਓ। ਥਣ ਥਣ ਬਹੁਤ ਵਧੀਆ ਵਾ।
ਠੀਕ ਹੈ ਜੀ। ਬਾਕੀ ਵੀਰ ਜੀ ਵੇਖ ਲਓ, ਲੇਵੇ ਦੇ ਨਾੜਾ ਨੂੜਾ ਇਹਦੇ ਵੀ ਬਹੁਤ ਕਾਇਮ ਆ, ਚੰਗੇ ਰਿਕਾਰਡ ਵਾਲੀ ਵੀਰ ਦੱਸਦਾ। ਚਵਾਈ ਚੂਈ ਇੱਕ ਨੰਬਰ ਆ, ਵੱਡੇ ਪੱਲੇ 'ਚ ਆ ਗਈ ਆ ਵੈੜ। ਵੀਰ ਜੀ ਕੀ ਰੇਟ ਆ?
ਵੀਰ ਜੀ ਰੇਟ ਇਹਦਾ ਜਾਇਜ਼ ਹੀ ਆ ਬਿਲਕੁਲ,
ਹਾਂਜੀ,
ਸੱਤਰ ਦੀ ਦੇ ਦਾਂਗੇ ਜੀ।
ਸੱਤਰ ਦੀ ਜੈ ਜੀ ਹੈ ਜੀ ਉਹਦਾ।
ਹਾਂਜੀ ਹਾਂਜੀ।
ਪੰਜ ਹੀ ਜਾਣ ਦੋ,
ਹਾਂ, ਦੁੱਧ ਸੋਲਾਂ ਕਿਲੋ ਹੈ, ਅਠਾਰਾਂ, ਆਪਾਂ ਸੋਲਾਂ ਕਿਲੋ ਮਿਣ ਕੇ ਦੇਵਾਂਗੇ ਜੀ।
ਪੰਜ ਹੀ ਜਾਣ ਦੋ,
ਪੈਂਹਠ ਦੀ ਜੀ,
ਪੂਰੇ ਦੀ ਜਾਣ ਦੋ,
ਪੈਂਹਠ ਦੀ ਦੇ ਦਈਏ ਜੀ।
ਪੂਰੇ ਦੀ ਜਾਣ ਦਿਓ।
ਨਹੀਂ,
ਕਿੰਨੇ ਦੀ ਜੀ?
ਹਾਂਜੀ, ਬਾਹਠ ਦੀ
ਬਾਹਰ ਦੀ,
ਬਾਹਠ ਦੀ ਦੇ ਦਿਓ ਜੀ,
ਠੀਕ, ਚਲੋ ਬਾਹਠ ਦੀ ਜਾਣ ਦਿਓ ਜੀ।
ਬਾਹਰ ਦੀ
ਬਾਹਠ ਹੀ ਦੇ ਦਾਂਗੇ ਜੀ।
ਠੀਕ ਹੈ ਜੀ। ਬਾਕੀ ਕੋਈ ਵੀਰ ਫੋਨ ਲਾਵੇ ਬਸ ਜੀ,
ਫੋਨ ਲਾ ਲਿਓ, ਹੋ ਜੂਗਾ।
ਮਾਰ ਹੋ ਜੂਗਾ ਬਈ।
ਬਸ ਬਿਲਕੁਲ ਜੀ। ਵੇਖੋ ਵੀਰਿਓ, ਕੋਈ ਵੀਰ ਚੱਲ ਕੇ ਇੱਥੇ ਆਊਗਾ, ਪਸੰਦ ਜ਼ਰੂਰ ਵੈੜਾਂ ਹੋਣਗੀਆਂ, ਵੱਡੇ ਪੱਲੇ 'ਚ ਵੈੜਾਂ ਨੇ, ਕੱਦ ਕਾਠ ਵਾਲੀਆਂ ਨੇ।
ਆ ਜਾਓ। ਵੱਡੀਆਂ ਵੱਡੀਆਂ ਵੈੜਾਂ
ਕੋਈ ਵੀਰ ਚੱਲ ਕੇ ਆਊਗਾ, ਪਸੰਦ ਹੋਣਗੀਆਂ। ਚਵਾਈ ਚੂਈ ਇੱਕ ਨੰਬਰ ਵੀਰ ਜੀ।
ਬਿਲਕੁਲ ਵਧੀਆ ਜੀ, ਮੋਟੀ ਸਿਗਰਟ ਵਾਲੀ ਧਾਰ ਹੈ, ਡੀਡੀ ਮੋਟੀ ਜਿਹਦਾ ਮੁੱਗ ਹੁੰਦਾ ਜੀ। ਬਹੁਤ ਵਧੀਆ ਚਵਾਈ ਆ, ਕੋਈ ਰੱਸੀ ਨਹੀਂ ਪਾਉਣੀ, ਕੋਈ ਨਿਆਣਾ ਨਹੀਂ ਪਾਉਣਾ, ਏਦਾਂ ਹੀ ਥੱਲੇ ਬਹਿਣਾ ਵਾ ਗਾਂ ਦੇ।
ਠੀਕ ਹੈ ਜੀ, ਚੰਗੀ ਚਵਾਈ ਲੱਗੀ ਹੈ ਨਾ ਜੀ। ਬਿਲਕੁਲ
ਠੀਕ ਹੈ ਜੀ, ਬਹੁਤ ਹੈ ਜੀ। ਆਖੋ ਧਾਰਾਂ ਮਾਰ ਕੇ ਦਿਖਾ ਦਿੰਦਾ ਜੀ।
ਬਿਲਕੁਲ ਠੀਕ ਹੈ ਵੀਰ, ਠੀਕ ਹੈ, ਓਕੇ।
ਠੀਕ ਹੈ ਜੀ,
ਹਾਂਜੀ ਵੀਰ ਜੀ, ਆ ਤੀਜੇ ਨੰਬਰ ਤੇ ਆ ਗਈ, ਇਹਦੇ ਬਾਰੇ ਦੱਸਿਓ।
ਹਾਂਜੀ, ਆਹ ਜੀ ਛੇ ਦੰਦ ਆ ਜੀ।
ਮੂੰਹ ਦਿਖਾ ਦਿਓ ਜੀ।
ਆਹ ਦੇਖੋ, ਆਹ ਦੇਖੋ, ਆ ਛਿੱਗਾ ਦੰਦ ਪੂਰਾ ਕਰਨ ਦੀ ਜੀ।
ਬਿਲਕੁਲ ਬਿਲਕੁਲ ਜੀ, ਠੀਕ ਹੈ ਜੀ।
ਦੁਆ ਦੁਆ ਜੀ।
ਹਾਂਜੀ,
ਪਹਿਲੇ ਮੱਛੀ ਨਹੀਂ ਸਤਾਈ ਅਠਾਈ ਕਿਲੋ ਮਾਰਿਆ ਦੁੱਧ, ਐਡੀ ਬਰੀਡ ਦੀ ਸਤਾਈ ਅਠਾਈ ਕਿਲੋ ਦੁੱਧ ਮਾਰਿਆ ਜੀ।
ਇਸੇ ਇਸੇ ਹਫਤੇ ਸੁੰਦੀ ਏ।
ਠੀਕ ਹੈ ਜੀ,
ਹਾਂਜੀ, ਐਸੇ ਹਫਤੇ ਸੁੰਦੀ ਏ ਤੇ
ਠੀਕ ਹੈ ਜੀ। ਕਿੰਨੇ ਦਿਨ ਬਾਕੀ ਜੋ?
ਥਣ ਥੁਣ ਵਿਖਾ ਦਿਓ ਥਣ।
ਐਸੇ ਹਫਤੇ ਜੀ, ਬਸ ਸੱਤਵੇਂ ਅੱਠਵੇਂ ਦਿਨ ਤੱਕ।
ਇਹ ਠੀਕ ਹੈ, ਹਫਤੇ ਦੇ ਵਿੱਚ ਵਿੱਚ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਥਣ ਥੁਣ ਵਿਖਾ ਦਿਓ ਜੀ।
ਥਣ ਤੁਹਾਨੂੰ ਵੇਖੋ ਕਿਦਾਂ ਦਾ, ਠੰਡੀ ਦੀ
ਠੀਕ ਹੈ ਜੀ,
ਵੇਖੋ ਜੀ ਥਣ ਭੋਲੀ
ਵੇਖੋ ਕਿਦਾਂ ਦੀ
ਬਿਲਕੁਲ ਜੀ,
ਜਿੱਦਾਂ
ਗਾਜਰੀ ਥਣ ਲੱਗਾ ਜੀ ਵੇਖੋ।
ਬਿਲਕੁਲ ਜੀ। ਵੇਖੋ ਵੀਰੋ, ਚੰਗੇ ਰਿਕਾਰਡ ਵਾਲੀ ਵੀਰ ਹੁਣੀ ਦੱਸਦੇ ਆ ਵੈੜ, ਦਿਨ ਬਾਕੀ ਆ, ਵੱਡੇ ਪੱਲੇ 'ਚ ਆ ਗਈ ਆ, ਜਾਤ ਨਸਲ ਵੇਖੋ ਵੀਰੋ, ਕਿਆ ਬਾਤਾਂ ਆ। ਖੋਲੋ ਵੀਰ ਜੀ, ਖੋਲੋ, ਤੋਰਾ ਵਿਖਾਈਏ।
ਬਰੀਡ ਵੇਖੋ ਜੀ, ਕਿੰਨੀ ਬਰੀਡ ਹੈ ਜੀ, ਬੂਥੀ ਵੇਖੋ ਜੀ, ਸਭ ਤੋਂ ਵਧੀਆ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਵੇਖੋ ਵੀਰੋ, ਫੇਸ ਕੁਆਲਿਟੀ ਵੀ ਸ਼ਾਨਦਾਰ ਆ, ਰੰਗ ਬਾਜ ਆ ਗਈ ਆ, ਡੱਬਾ ਰੰਗ, ਵਜਨ ਫੁੱਲ, ਚੰਗੀ ਵੈੜ ਆ ਜੀ। ਕੋਈ ਵੀਰ ਚੱਲ ਕੇ ਆਊਗਾ, ਪਸੰਦ ਜ਼ਰੂਰ ਵੀਰਿਓ ਆਊਗੀ। ਵੱਡੇ ਪੱਲੇ 'ਚ ਵੈੜ ਆ ਗਈ ਆ, ਦਿਨ ਵੀ ਬਾਈ ਹੁਣੀਆਂ ਦੇ ਹਫਤੇ ਦਸ ਦਿਨ ਲੱਗੂ ਹਨਾ ਜੀ, ਹਫਤੇ ਦੇ ਵਿੱਚ ਵਿੱਚ ਹੁੰਦੀ ਆ।
ਨਹੀਂ ਨਹੀਂ, ਹਫਤੇ, ਐਸੇ ਹਫਤੇ ਜੀ ਆ ਬਸ।
ਠੀਕ ਆ ਜੀ, ਚੰਗੀ ਆ ਜੀ ਵੈੜ,
ਉਹ Kuljinder
ਵਧੀਆ ਵੀਰ ਜੀ, ਵਧੀਆ,
ਬਹੁਤ ਬਣਨਾ ਤੇ ਉੱਠਣਾ ਬਣਾ ਰਾਮ ਬਣਾ ਇਹਨੂੰ ਵੱਛੀ ਨੂੰ ਜਿੱਡੀ ਇਹ ਪਿਆਰੀ ਜੀ ਵੱਛੀ ਹੈ।
ਬਿਲਕੁਲ ਜੀ। ਲੈ ਜੀ, ਲੈ,
ਲੈ ਵੀ।
ਠੀਕ ਹੈ ਜੀ। ਵੇਖੋ ਵੀਰੋ ਕੀ ਕਹਿਣੇ ਆ, ਚੰਗੀ ਜਾਤ ਨਸਲ ਆ, ਚੰਗੀ ਵੈੜ ਆ ਗਈ ਜੀ।
ਹਾਂਜੀ ਵੀਰ ਜੀ, ਕੀ ਮੁੱਲ ਕਰਨਾ ਇਹਦਾ?
ਵੀਰ ਜੀ ਮੁੱਲ ਇਹ ਵੀ ਸੱਤਰ ਦੀ ਦੇ ਦਈਏ, ਨਾ ਕੋਈ ਅੱਸੀ ਆ ਨਾ ਕੋਈ ਪਝੱਤਰ ਆ, ਸੱਤਰ ਦੀ।
ਸੱਤਰ ਦੀ।
ਹਾਂਜੀ
ਬਿਲਕੁਲ ਜਾਇਜ਼ ਰੇਟ ਆ ਭਾਈ ਤੁਹਾਡਾ ਉਦਾਂ ਸੱਤਰ ਦੀ, ਹਨਾ ਜੀ?
ਹਾਂਜੀ ਹਾਂਜੀ
ਬਾਕੀ ਚਲੋ ਕਿਸੇ ਵੀਰ ਦੇ ਸਾਹਮਣੇ ਆ, ਦਿਨ ਖੜਦੀ ਆ, ਹਨਾ ਜੀ? ਹਫਤਾ ਹਫਤੇ ਹਫਤੇ ਦੇ ਵਿੱਚ ਹੁੰਦੀ ਆ।
ਅੱਸੇ ਹਫ਼ਤੇ ਜੀ, ਅੱਸੇ ਹਫ਼ਤੇ, ਅੱਸੇ।
ਹਾਂ, ਦਿਨ ਸੱਤ ਅੱਠ ਖੜਦੀ ਆ,
ਮਨ ਬਣਨੀ ਬੜੀ ਵੇਖੋ ਜੀ, ਵੇਖੋ
ਹਾਂਜੀ,
ਤਿਆਰ ਹੋਈ ਵੱਛੀ ਅੱਸੀ ਹਜ਼ਾਰ ਦੀ ਆ,
ਏਦਾਂ ਬਣਨਾ, ਬੋਰਾ ਲਾ ਦੇਣਾ ਜੀ ਇਹਨੇ,
ਬਿਲਕੁਲ ਜੀ।
ਅੱਸੀ ਪਚਾਸੀ ਹਜ਼ਾਰ ਦੀ ਆ ਤਿਆਰ ਹੋਈ ਜੀ।
ਐਡੀ ਚੰਗੀ ਤਿਆਰ ਵੀ ਪਚਾਸੀ ਹਜ਼ਾਰ ਦੀ,
ਹਾਂ
ਵੇਖੋ ਵੀਰ, ਲੋਲੀ ਪੋਲੀ ਆ ਥੱਲਿਓਂ,
ਚਲੋ ਹਫ਼ਤਾ ਖੜਦੀ ਹੈ।
ਹਾਂਜੀ
ਚੰਗੀ ਬਣੂਗੀ, ਢਿੱਲ ਢੁੱਲ ਬਹੁਤ ਆ, ਵੱਧਰਾਂ ਬਹੁਤ ਆ।
ਹਾਂਜੀ,
ਸੱਤਰ ਤੇ ਮਾਨਦਾਨ ਕਰੋ ਵੀਰ ਜੀ। ਕਰ ਦਈਏ
ਦੋ ਹਜ਼ਾਰ ਛੱਡ ਦਈਏ ਜੀ,
ਦੋ ਹਜ਼ਾਰ ਛੱਡ ਦਈਏ।
ਪੈਂਹਠ ਪੂਰਾ ਜਾਣ ਦਿਓ। ਹਾਂ ਨਾ
ਜਾਓ ਜਾਣ ਤੋਂ ਪੈਣ ਦੀ।
ਚਲੋ ਜੋ ਤੂੰ ਕਰਦੇ
ਅੱਜ ਆਫਰ ਹੀ ਲੱਗਦੀ ਹੈ
ਜਾਂਦੇ
ਕੁਲਜਿੰਦਰ ਸਾਹਿਬ, ਆਪਾਂ ਤੈਨੂੰ ਨਾ ਨਹੀਂ ਕੀਤੀ, ਸਾਨੂੰ ਭਾਵੇਂ ਹਜ਼ਾਰ ਹੀ ਲੱਭ ਜੇ ਨਾ,
ਵੱਡੀਆਂ ਵੈੜਾਂ ਦੀ। ਹਾਂਜੀ ਹਾਂਜੀ,
ਨਹੀਂ, ਜਾਇਜ਼ ਆ ਜੀ, ਵੱਡੇ ਪੱਲੇ ਜਾ।
ਮਾਣ ਕਰਦੇ ਅਗਲੇ ਦਾ ਜੀ।
ਮਾਨਦਾਰ ਕਰ ਦਾਂਗੇ।
ਹਰ ਇੱਕ ਬੰਦਾ ਆਂਦਾ ਭਾਅ ਪਰਤੇ ਨਾ, ਸੁਖਵਿੰਦਰ ਸਿੰਘ ਠੱਠੇ ਵਾਲਾ ਪਾਉਂਦਾ ਰੇਟ, ਭਾਅ ਪਰਤੇ ਨਾ ਪਾਈਦਾ ਜੀ, ਭਾਅ ਚੱਲਦਾ ਜੀ।
ਬਿਲਕੁਲ ਬਿਲ ਬਿਲਕੁਲ ਜੀ, ਤਾਂ ਹੀ ਜਲਦੀ ਪਸ਼ੂ ਤੁਹਾਡੇ ਭਾਈ ਵੇਚਦੇ ਹਨਾ ਜੀ,
ਸਰ
ਹਾਂਜੀ ਹਾਂਜੀ,
ਰੇਟ ਤੁਹਾਡਾ ਜਾਇਜ਼
ਲਿਆਈ ਦਾ
ਕੁਲਜਿੰਦਰ ਭਾਜੀ, ਕੁਲਜਿੰਦਰ ਸਿੰਘ
ਆ।
ਲਿਆਈ ਦਾ ਠੰਡਾ ਧੀਰਾ ਵੇਖੋ ਇਦਾਂ ਦਾ।
ਵੀਡੀਓ ਪਾਉਣ ਦੀ ਦੇਰ ਆ ਤੇ ਪਹਿਲੇ ਦੂਜੇ ਫੋਨ 'ਚ ਵੇਖਦੀਆਂ ਜੀ।
ਠੀਕ ਹੈ ਜੀ,
ਹਾਂਜੀ ਹਾਂਜੀ ਹਾਂਜੀ
ਹਾਂਜੀ,
ਬਿਲਕੁਲ ਜੀ, ਰੇਟ ਵੇਖਦਾ ਜੀ।
ਹਾਂਜੀ,
ਰੇਟ ਵੇਖਦਾ ਸਾਫ
ਇੱਕ
ਰੇਟ ਭਾਅ ਵੇਖਦਾ
ਮਾਲ।
ਪਸ਼ੂ ਸਾਫ ਸੁਥਰਾ ਹੁੰਦਾ ਤੁਹਾਡਾ, ਹਨਾ ਜੀ?
ਜੀ।
ਹਾਂਜੀ ਹਾਂਜੀ
ਹਾਂ ਬਸ ਬਸ, ਭਾਅ ਵੇਖਦਾ ਜੀ।
ਲੰਮੇ ਟਾਈਮ ਤੋਂ ਤੁਸੀਂ ਕੰਮ ਕਰਦੇ ਹੋ,
ਹਾਂਜੀ ਹਾਂਜੀ,
ਹਾਂਜੀ ਹਾਂਜੀ ਹਾਂਜੀ।
ਉਹਦੇ ਕਰਕੇ ਕਿਹੜਾ ਪਸ਼ੂ ਆ ਜਲਦੀ ਵਿਕ ਜਾਂਦਾ।
ਵੇਖੋ ਜੀ, ਮੈਂ ਅੱਜ ਤੋਂ ਪੈਂਤੀ ਚਾਲੀ ਸਾਲ ਪੁਰਾਣਾ ਪਿੱਛੇ ਕੰਮ ਕਰਦਾ, ਪਰ ਰੇਟ ਸਹੀ ਹੋਵੇ ਤਾਂ ਹਰ ਗਾਹਕ ਆਉਂਦਾ।
ਠੀਕ ਹੈ ਜੀ,
ਹਰ ਕੋਈ ਆਉਂਦਾ ਜੀ।
ਰੇਟ ਗਲਤ ਪਾਇਆ ਹੋਵੇ ਕੋਈ ਗਾਹਕ ਨਹੀਂ ਟੱਚ ਕਰਦਾ।
ਬਿਲਕੁਲ ਬਿਲਕੁਲ ਜੀ, ਬਿਲ ਬਿਲਕੁਲ ਬਿਲਕੁਲ ਜੀ।
ਰੇਟ ਦਾ ਚੀਜ਼ ਨਹੀਂ ਹੈ।
ਨਹੀਂ, ਰੇਟ ਤੁਹਾਡਾ ਜਾਇਜ਼ ਆ ਜੀ।
ਇਹ ਤਾਂ ਕੋਈ ਵੇਚਣ ਵਾਲਾ ਵੀ ਲੈ ਜਾਏਗਾ ਨਾ ਤਿੰਨੇ ਵੈੜਾਂ ਤੇ ਫਿਰ
ਹਾਂਜੀ,
ਹਾਂ, ਤੇ ਕਮਾਈ ਦੇਣੀ ਹੈ।
ਵੀ ਪੰਜ ਪੰਜ ਹਜ਼ਾਰ ਸੱਤ ਸੱਤ ਹਜ਼ਾਰ ਨਫੇ ਨਾਲ ਵੇਚੇਗਾ।
ਹਾਂ,
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ। ਵੇਖੋ ਵੀਰਿਓ, ਵੱਡੇ ਪੱਲੇ 'ਚ ਵਹਿੜਾਂ ਨੇ, ਕੋਈ ਵੀਰ ਇੱਥੇ ਚੱਲ ਕੇ ਆਊਗਾ ਪਸੰਦ ਜ਼ਰੂਰ ਹੋਣਗੀਆਂ। ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਆ ਕਿ ਵੀਰ ਜੀ ਤੁਸੀਂ ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਪਹੁੰਚੋ, ਆਪ ਦੀ ਚਵਾਈ ਕਰੋ, ਪਾਸ ਕਰੋ, ਉਹ ਵੀਰ ਜੀ ਤੁਹਾਡਾ ਆਪ ਦਾ ਫਰਜ਼ ਬਣਦਾ ਜੀ। ਬਾਕੀ ਵਹਿੜਾਂ ਚੰਗੀਆਂ ਨੇ, ਟੋਪ ਕਲਾਸ ਨੇ, ਕੱਦ ਕਾਠ ਵਾਲੀਆਂ ਨੇ, ਜਾਤ ਨਸਲ ਆ।
ਹਾਂਜੀ ਹਾਂਜੀ।
ਬਿਲਕੁਲ ਜੀ। ਬਾਕੀ ਬਾਈ ਕੋਈ ਦੂਰੋਂ ਚੱਲ ਗਿਆ ਉਹ ਨਾ ਜੋੜਾ ਕੋਈ ਵੀਰ ਜੀ ਪਾਉਣਗੇ ਤੇ ਮਾਨਤਨ ਕਰ ਦਿਓ ਖੁੱਲਾ, ਕੋਈ ਨਾ।
ਕਰ ਦਾਂਗੇ ਜੀ, ਕਰਾਂਗੇ ਕਰਾਂਗੇ
ਮੋਢੇ ਤੋਂ ਉੱਪਰ ਜਾ ਰਹੀ ਹੈ, ਐਡੀ ਵੱਡੀ
ਹਾਂ ਠੀਕ ਹੈ ਜੀ। ਨਹੀਂ, ਕੱਦ
ਕਰਾਂਗੇ
ਵੈੜ ਹੈ ਜੀ।
ਕਾਠ ਫੁੱਲ ਆ।
ਹਾਂਜੀ ਹਾਂਜੀ,
ਕਰਾਂਗੇ।
ਬਾਕੀ ਵੀਰੇ ਕੋਈ ਦੂਰੋਂ ਆਉਣਗੇ ਮਾਨਤਨ ਖੁੱਲਾ ਕਰਿਓ, ਹਨਾ ਜੀ?
ਜ਼ਰੂਰ ਆਜ ਮਾਨਦਾਨ ਪਹਿਲਾ ਜੀ।
ਠੀਕ ਹੈ ਜੀ, ਕਰ ਦਾਂਗੇ ਕਰ ਦਾਂਗੇ ਜੀ।
ਬਿਲਕੁਲ ਜੀ। ਬਾਕੀ ਵੱਡੇ ਕੱਦ ਕਾਠ ਵਾਲੀਆਂ ਨੇ।
ਹਾਂਜੀ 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 ਹਾਂਜੀ।
ਬਿਲਕੁਲ ਜੀ, ਬਿਲਕੁਲ ਜੀ,
ਹਾਂਜੀ ਹਾਂਜੀ,
ਥਣ ਵੇਖੋ ਜੀ ਕਿੱਡਾ ਸੋਹਣੇ ਲੱਗੇ।
ਬਿਲਕੁਲ ਜੀ, ਬਿਲਕੁਲ। ਇੱਕ ਨੰਬਰ ਚਵਾਈ ਲੱਗੀ ਹੈ ਨਾ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਚਵਾਈ।
ਬਹੁਤ ਚਵਾਈ ਵਧੀਆ ਲੱਗੀ।
ਆ ਠੀਕ ਹੈ ਜੀ, ਬਿਲਕੁਲ ਜੀ।
ਹਾਂਜੀ ਹਾਂਜੀ।
ਬਾਕੀ ਸਾਰੇ ਵੀਰਾਂ ਨੂੰ ਇਹ ਬੇਨਤੀ ਹੈ ਕਿ ਵੀਰ ਜੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੇ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ ਜੀ ਫਿਰ।
ਨਾ
ਨਾ ਡੈਡੀ ਨੂੰ ਦੱਸ ਦਿਓ।
ਨਾਮ ਦੱਸ ਦਿਓ ਜੀ।
ਨਾਮ ਸੁਖਵਿੰਦਰ ਸਿੰਘ ਹੈ ਜੀ, ਪਿੰਡ ਠੱਠਾ, ਜ਼ਿਲ੍ਹਾ ਗੁਰਦਾਸਪੁਰ, ਨੇੜੇ ਫਤਿਹਗੜ੍ਹ ਚੂੜੀਆਂ, ਮਜੀਠਾ ਰੋਡ, ਨਾਲ ਹੀ ਸਾਡੇ ਭੱਲ ਵਾਲੀ ਪੈਂਦੀ ਹੈ ਜੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਫੋਨ ਨੰਬਰ ਦੱਸ ਦਿਓ ਜੀ।
ਨੱਬੇ ਪੰਜ ਸੱਠ ਪੰਤਾਲੀ ਇੱਕ ਪਚਵੰਜਾ ਜੀ।
ਦੁਬਾਰਾ ਬੋਲ ਦਿਓ।
ਨੱਬੇ ਪੰਜ ਸੱਠ ਪੰਤਾਲੀ ਇੱਕ ਪਚਵੰਜਾ ਜੀ।
ਹਾਂਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।